ਪਤਾ ਹੈਗਾ ਬਾਈ ਬੁਖਾਰ ਬਖੂਰ ਤਾਂ ਨਹੀਂ ਸੀ?
ਲੈ ਵੀ ਰਣਜੀਤ ਕੋਠੇ ਗੁਰੂ ਕਿਆਂ ਵਾਲਾ ਪਹੁੰਚ ਗਿਆ ਪਿੰਡ ਖਾਰਾ ਬੱਕਰਾ ਮੰਡੀ ਤੇ।
ਉਹ ਗਰਮੀ ਬਾਹਲੀ ਆ ਯਾਰ।
ਦੇ ਬਾਈ ਇਹ ਖੋਲੀਏ।
ਖੋਲ ਦੇ, ਖੋਲ ਦੇ ਬਾਈ, ਕੋਈ ਗੱਲ ਨਹੀਂ। ਲੈ ਬਾਈ ਮੁਕਤਸਰ ਤੋਂ ਆਏ ਸੀਗੇ ਦੋ ਬੱਕਰੇ ਲੈ ਕੇ। ਛੱਡ ਦੇ।
ਯਾਰ ਪਲਵਿੰਦਰ ਕਿੱਧਰ ਉੱਠ
ਦੂਜੇ ਨੂੰ ਖੋਲ ਦੇ।
ਇੱਧਰ ਕੀ ਆਈ ਯਾਰ? ਫੋਨ ਕਿਹੜਾ ਕੋਲੇ ਆ ਉਹਦੇ?
ਖੰਭੇ ਨਹੀਂ ਯਾਰ ਬੱਕਰੇ।
ਗਰਮੀ ਕਰਕੇ ਨਾ।
ਭੁੱਟੋ ਬਰੀ ਵਾਲਾ ਲਿਖਿਆ, ਉਹ ਝਾਣ ਝੂਣ ਵਰਗਿਆਂ ਦੇ ਰਹਿ ਗਏ ਆ।
ਹੋਰ ਕਿਹੜੇ ਜਾਨਵਰ ਠੀਕ ਬਹੁਤ ਆ।
ਹੁਣ ਝਾਣ ਮੰਗਾ ਇਹ ਤਾਂ ਹੈਗੇ ਆ।
ਉਹਨਾਂ ਜੇ
ਉਹਦਾ ਤੇਰੇ ਸਾਹਮਣੇ ਆ ਜਿਹੜਾ ਕੁਛ ਹੈਗਾ ਤਾਂ ਹੀ।
ਭਾਈ ਫਿਰ ਗਾਵਾਂ ਦਾ ਇਹ ਵੀ ਕਰਦਾ।
ਓਏ ਦੂਜਾ ਬੋਲ ਤੂੰ ਬਾ ਪਾ, ਤੂੰ ਪਾ ਕਿੰਨੇ ਦੇ ਪਾਉਣੇ ਆ? ਦੇਸੀ ਕੀ ਦਾ ਰੇਟ ਲਾ ਤੂੰ, ਫਿਰ ਵੇਹਨੇ ਆਪਾਂ ਕਿੰਨੇ ਦੇ ਪੈਂਦੇ ਆ। ਕਿੱਥੋਂ ਲਿਆਏਗਾ ਕੀ ਬੱਕਰੇ?
ਤੇਰੇ ਆ ਜਾਨਾ
ਨਾ ਨਾ, ਆਪਣਾ ਤਾਂ ਆ ਬੈਠਾ ਮਾਲ, ਆ ਬੈਠੇ ਡੱਬੇ ਬੱਕਰੇ ਮੋੜ।
ਨਹੀਂ ਨਹੀਂ, ਆ ਬਾਈਆਂ ਦੇ ਆ, ਮੁਕਤਸਰ ਵਾਲਿਆਂ ਦੇ।
ਉਰੇ ਆ।
ਕਿਹੜੇ ਦਾ?
ਉਹਦਾ ਜੋੜੀ ਦਾ ਦੱਸ।
9.5 ਪਰਲੇ ਦਾ ਲਾਤਾ ਬਾਈ ਰਣਜੀਤ ਕੋਠੇ ਗੁਰੂ ਕਿਆਂ ਵਾਲੇ ਨੇ।
ਲਿੱਸੇ ਨੇ ਤਾਂ ਲਿੱਸੇ ਵਾਲਾ ਰੇਟ ਲਾ ਦੇ।
ਗਾਂ ਨਿਕਲਦਾ ਨਹੀਂ ਨਾ ਮਾਲ।
ਦੋਨਾਂ ਦਾ ਲਾ ਤੂੰ ਜਿੰਨਾ ਲਾਉਣਾ ਹੈਗਾ। ਲਾ ਦੇ, ਲਾ ਦੇ ਰਣਜੀਤ, ਦੋਨਾਂ ਦਾ ਲਾ ਦੇ।
ਦੋਨਾਂ ਦਾ ਲਾ ਦੇ।
ਮੇਰੇ ਚੱਲਣ ਵਾਲਾ ਨਹੀਂ ਇੱਧਰ ਲੈ ਦੂੰ।
ਬਸ 9.5 ਲਾਉਂਦੇ ਆ ਬਾਊ ਜੀ।
9.5 ਲਾਉਂਦੇ ਆ ਬਾਈ ਪਰਲੇ ਦਾ।
ਕਰੋ ਹੁਕਮ। ਹੋਰ ਦੱਸ ਕਰ ਫਿਰ, ਮੈਂ ਨਹੀਂ ਦੱਸਿਆ ਨਹੀਂ, ਤੂੰ ਕਰ ਦੱਸ ਬੋਲ।
ਕੋਈ ਨਹੀਂ ਕਰ ਦਿਆਂਗੇ, ਤੂੰ ਦੱਸ ਸਹੀ।
ਅਸੀਂ ਤਾਂ ਤੁਹਾਨੂੰ 14 ਮੰਗਿਆ ਹੀ ਆ ਫਿਰ। ਉਹ ਯਾਰ ਬਾਈ 14 ਵਾਲੀਆਂ
ਬਾਈ ਮੰਗਿਆ ਨਹੀਂ ਯਾਰ ਬਾਈ ਯਾਰ।
ਭਰਾਵਾ ਇੰਨੇ ਦਾ ਮਾਲ ਹੁੰਦਾ ਕੌਣ ਛੱਡ ਕੇ ਜਾਂਦਾ ਬਾਈ ਯਾਰ।
ਚੱਕ ਲੈਣਾ ਸੀ ਉਹਨੂੰ, ਚੱਕ ਲੈਣਾ ਸੀ ਭਰਾਵਾ ਇਹ।
ਹਾਂ
ਇਹ ਵੀ ਬਾਈ ਨੇ ਕਿਹਾ ਵੀ ਇਹਨਾਂ ਲੱਗਿਆ ਨਹੀਂ ਤਾਂ ਮੈਂ
ਆ ਗਿਆ
ਇੱਥੇ ਬਥੇਰੇ
ਤਾਂ ਭਾਵੇਂ ਚੰਗੇ
ਸੰਧੂ ਗੇੜਾ ਫਿਰ
ਲੈਣ
ਜਾਣ ਭਾਵੇਂ ਮਹਿੰਗੇ
ਹੁਣ।
ਵਾਲੇ ਫਿਰਦੇ
ਮਿਲਣ ਜਾਣ।
ਲੈਣ ਵਾਲੇ ਬਾਈ ਯਾਰ ਇੱਥੇ ਹੀ ਬਥੇਰੇ ਫਿਰਦੇ, ਤੂੰ ਵੀ ਸਿਆਣਾ ਬੰਦਾ ਹਨਾ।
ਹਾਂ ਦੱਸ।
ਬਾਈ, ਮੈਂ ਤਾਂ ਜਿੰਨੇ ਦੀ ਚੀਜ਼ ਆ ਉਹਨੇ ਦੀ ਵਿਕਣੀ ਆ, ਭਲਾ ਅੱਜ ਵੇਚ ਲੈ, ਭਲਾ ਕੱਲ ਨੂੰ ਵੇਚ ਲੈ।
ਆ ਗਿਆ ਫਿਰ 500 ਦਾ ਤਾਂ ਨਹੀਂ ਛੱਡਦਾ ਫਰਕ ਜੋ ਹੈ। ਹੁਣ ਬਾਈ ਨੇ 9.5 ਲਾਇਆ।
ਮੈਂ ਨਹੀਂ ਆਪਾਂ ਨੂੰ ਗੁਰੂ ਦੀ ਸਹੁੰ ਵੀ ਮੈਂ ਦੱਸਤਾ ਉਹਨੂੰ ਇੰਨੇ ਲੱਗੇ। ਮੈਂ ਤਾਂ ਤੁਹਾਡੇ ਸਾਹਮਣੇ ਆ ਬਾਈ ਦੇ ਸਾਹਮਣੇ ਦੱਸ ਗਿਆ। ਮੈਂ ਕਿਹਾ ਇੰਨੇ ਤੇ ਉਹ ਲਾਈ ਬੈਠਾ ਗਾ, ਉਹਨੇ 9 ਕਿਹਾ ਸੀ, ਮੈਂ ਕਿਹਾ 9.5 ਤਾਂ ਉਹਦਾ ਮੈਂ ਕਰੀ ਬੈਠਾ।
ਯੋ ਕਾਈ ਕਰ ਲਿੱਤਾ ਬਾ ਕਰਾਂ।
ਥੋੜਾ ਲੈਵਲ ਲੋਕਾਂ ਦੇ ਹੱਡੀ ਨਾਲ ਕਰ ਮੇੜਾ।
ਇਹਨੇ 9.5 ਕਿਹਾ ਬਾਈ ਯਾਰ ਆਪਾਂ ਨੂੰ ਗੁਰੂ ਦੀ ਸੁਣ, ਮੈਨੂੰ ਕੋਈ ਨਹੀਂ ਯਾਰ, ਮੈਨੂੰ ਆਇਆ 15 ਦਾ ਵੇਖ ਜੇ ਹਨਾ,
ਪਾਲੇ ਨੇ ਵੀ ਹੁਣ ਦੇਖ ਲੈ ਕਿਸੇ ਤੇ ਆਏ ਹੁਣ ਮੂੰਹ ਮੱਥਾ ਹੈਗਾ। ਚਲੋ ਜੇ ਖੂਨ ਪਾਣੀ ਹੁੰਦਾ ਨਾ ਬੱਕਰ ਦਾ, ਮਾੜੀ ਮੋਟੀ ਹੋਰ ਕੁਆਲਿਟੀ ਹੁੰਦੀ, ਫਿਰ ਭਾਵੇਂ ਵੱਧ ਵੀ ਲੱਗ ਜਾਣਾ, ਅੱਗੇ ਪਸ਼ੂ ਨਿਕਲ ਜਾਂਦਾ ਹੈਗਾ। ਹੁਣ ਇਹਨੂੰ ਕੀ ਪਤਾ, ਸਾਰਾ ਪਤਾ ਹੈਗਾ ਇਹਨੂੰ, ਕੀ ਭੁੱਲਿਆ ਤੂੰ।
ਇੱਕ ਹੀ ਗੱਲ ਨਿਬੇੜ ਦਈਏ, ਰੁਪਈਆ 12.5 ਦਵਾ ਦੇ ਤੇ ਖਿਲਾ ਦੇ ਬਸ।
ਉੱਥੇ ਹੀ ਮਸਾਜ ਕਰਕੇ ਜੇ ਬਈ ਹੈ ਨੀ ਗਾ ਸੌਦਾ ਕਰਨ ਵਾਲਾ ਟਾਈਮ ਜੇ ਵਿੱਚ ਹੁੰਦਾ ਨਾ ਕੁਛ, ਭਾਵੇਂ ਤੂੰ ਇਹ ਆਪ ਹੀ ਪਾ ਦਿੰਦਾ, ਮੈਨੂੰ ਪੁੱਛਦਾ ਹੀ ਨਹੀਂ ਸੀ ਇਹ, ਇਹਨਾਂ ਨੂੰ ਹੀ ਪਤਾ ਹੈਗਾ,
ਅਸੀਂ ਬਾਈ ਯਾਰ ਨਹੀਂ ਫੇਰ
ਫਿਰ ਤੇ ਤਾਂ ਧੱਕਾ ਵੀ ਕਰ ਲੈ।
ਇਹ ਆਪ ਹੀ ਕਰ ਦਿੰਦੇ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਸੀਗੀ।
ਉਹ ਬਾਈ ਯਾਰ ਪਤਾ ਕੀ ਹੈ, ਮੈਂ ਇਹਨੂੰ ਆਇਆ, ਮੈਂ ਤਾਂ ਨਹੀਂ ਵਿੱਚ ਬੋਲਦਾ, ਸੋਨੂੰ ਆਇਆ ਪਤਾ ਨਹੀਂ ਵੀ ਇਹਦੀ ਕਰਦਾ ਹੋਊਗਾ, ਮੈਨੂੰ ਨਹੀਂ ਕੋਈ ਚੱਕਰ।
ਨਹੀਂ ਨਹੀਂ ਉਹ ਤਾਂ ਯਾਰ ਬਾਈ ਨਹੀਂ ਨਹੀਂ ਆਪਾਂ
ਮੈਂ ਤਾਂ ਸਮਾਂ ਦੀ ਸੋਡੇ ਮਾਰੇ ਨੇ, ਇਹਨੂੰ ਵੀ ਵੀਡੀਓ ਪਾਤੀ, ਮੈਂ ਕਿਹਾ ਇਹਨਾਂ ਦਾ ਵੀ ਦੇ।
ਕੀ ਆਂਦੇ ਹੁਣ ਇਹ 12.5 ਕਹਤਾ
12.5 ਕਹਿੰਦਾ, 9.5 ਦਾ। ਮੈਂ ਯਾਰ ਪੂਰੀ ਭਰਾਵਾ ਪਤਾ ਗੁੱਟੀ ਪੂਰੀ ਕਰਾ ਦੂੰਗਾ ਰਣਜੀਤ, ਜਿੱਥੇ ਮਰਜ਼ੀ ਭੱਜੇ ਨਾ ਭੱਜੇ, ਆਪਣਾ ਤੁਹਾਡੇ ਨਾਲ
ਨਾ ਨਾ
ਉਹ ਯਾਰ 500 ਦਾ ਫਰਕ ਕੀ ਹੁੰਦਾ, 1500 ਮਹਿੰਗਾ ਜੇ ਕਹੇ ਤਾਂ ਲਿਖਾਈ ਇਹਨਾਂ ਦੀ
ਵਾਅਦਾ।
ਉਹ
ਮੈਂ ਗੁੱਟੀ ਪੂਰੀ
ਕਰਵਾ ਦੀ,
ਗੱਲ ਸੁਣ ਰਿਆ
ਕਰਾ ਦੂੰਗਾ।
ਲਿਖਾਈ ਇਹਨਾਂ ਦੀ ਕਰਵਾ ਦੀ। ਲੈ
ਨਹੀਂ ਲਿਖਾਈ ਤਾਂ ਨਹੀਂ ਇਹਨਾਂ ਦੀ ਕਰਾਉਂਦਾ ਮੈਂ, ਲਿਖਾਈ ਤਾਂ ਆਪੋ ਆਪਣੀ ਕਰਾਉਂਗਾ।
ਲੈ ਲੈ ਫੜ, ਮੈਂ ਵੀ ਜਾਣਾ ਹੈਗਾ।
ਸਾਢੇ
ਚੱਲ ਹੋਰ ਵੀ ਅੱਗੇ ਸਾਰੂ ਵੀ ਮੰਡੀ ਤੇ ਆਵਾਂਗੇ।
ਹਾਂ ਆਪਾਂ ਪੁੱਛ ਲੈਂਦੇ ਆ ਫਿਰ ਵੀ। ਦੱਸੋ ਬਾਈ ਤੁਸੀਂ ਹੁਣ ਤੁਹਾਡੀ ਰਾਏ ਬਣਦੀ ਹੈ 10,000 ਦੀ?
ਉਹਦਾ ਬਾਈ ਨਿਮੇੜ ਦਾ ਖੁਸ਼ ਹੋ ਕੇ ਦੇ ਦੇ,
ਨਹੀਂ ਬਾਈ
ਸੋਹਣੇ ਲਾਤੇ ਤੁਹਾਨੂੰ ਯਾਰ ਬਾਈ।
ਨਹੀਂ ਬਾਕੀ
ਹੈਂ
ਉਰੇ ਮੇਰੇ ਕੋਲੇ ਆ ਤੂੰ ਮੜ।
ਤੁਹਾਡੀ ਮਰਜ਼ੀ ਹੈ।
ਹੁਣ ਬਾਈ ਹੁਣ ਤੇਰੇ ਤੇ ਆ ਪ੍ਰਵਿੰਦਰਾ, ਬੰਦਾ ਮੁੜਨਾ ਨਹੀਂ ਚਾਹੀਦਾ ਰਣਜੀਤ। ਲੈ ਵੀ ਪ੍ਰਵਿੰਦਰ ਹੁਣ ਕਰਾਉਂਦਾ, ਰਣਜੀਤ ਕੋਠੇ ਗੁਰੂ ਵਾਲਾ ਲੈਂਦਾ ਬਾਈ ਜੀ ਬੱਕਰਾ।
ਕਿਹਨੇ ਲਾਇਆ?
ਜੇ ਬੋੜਾ ਲੈਂਦਾ ਬੋੜੇ ਲੈਣ ਦੇ, ਆਪਾਂ ਸੇਕੇ ਚ ਨਹੀਂ ਉਹ ਗੱਲ
ਬੋੜਿਆਂ ਨੇ ਤਾਂ ਦੱਸਿਆ ਨੀ।
ਨਹੀਂ ਨਹੀਂ ਨਹੀਂ, ਮੈਂ ਨਹੀਂ ਲੈਂਦਾ ਬਈ, ਮੇਰੀ
ਨਹੀਂ ਲੈਣਾ।
ਨਹੀਂ ਨਹੀਂ
ਗੱਲ ਮੈਂ ਜਿੰਨੇ ਤੈਨੂੰ ਦੱਸ ਤੇ ਉਹ ਉੱਤੇ ਹੁੰਦਾ ਬਈ, ਕਰਾ ਦੇ ਅਗਲੇ ਦਾ।
ਨਹੀਂ ਨਹੀਂ, ਹਾਂ ਉਹਨੇ ਸਹੀ ਕਿਹਾ, ਬਸ ਠੀਕ ਆ,
ਕੀ ਚੱਕਰ ਹੈ
ਦੱਸਤਾ ਬੋੜੇ ਦਾ ਤਾਂ ਮੈਂ ਉਹ ਸਾਰਾ ਕੁ ਮੈਨੂੰ ਪਤਾ।
ਬਸ ਠੀਕ ਆ। ਬੋੜੇ ਦਾ ਤਾਂ ਬਸ ਇਹਦਾ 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 ਉਹਦਾ ਰਣਜੀਤ ਦਾ।
ਹੁਣ, ਕਰਾਉਣਾ ਕਿਹਦਾ ਤੂੰ? ਰਣਜੀਤ ਦਾ?
ਹਾਂ
ਕਿੰਨੇ ਦਾ?
ਕਿੰਨੇ
ਹੁਣ ਤਾਂ ਜੈ ਫੜ ਲਾ ਭਲਵਾਨਾ, ਫੜ ਲਾ ਯਾਰ, ਕਿਉਂ ਐ
ਚੱਲ ਫੜ ਯਾਰ
ਨਹੀਂ ਯਾਰ ਬਾਈ,
ਕਰਦਾ ਬਾਈ?
ਪਰਾਂ ਕੰਮ ਨੂੰ ਮਿੰਟ।
ਨਹੀਂ ਬਾਈ 11 ਕਹਿ ਕੇ ਤੁਸੀਂ ਹੁਣ
ਹੈ ਉਹ ਨਾ ਕਰ ਹੁਣ ਯਾਰ।
ਉਹ 11 ਪਤਾ ਯਾਰ ਬਾਈ, ਮੇਰੀ ਗੱਲ ਸੁਣ ਪਤੰਦਰਾ, ਮੈਨੂੰ ਤਾਂ ਆਇਆ 12 ਹੋ ਜੇ, ਪਰ ਜੇ ਅਗਲਾ ਝੱਲਦਾ ਤਾਂ ਫੇਰ ਹੀ ਆ
ਭਰਾ ਮੇਰੇ ਆ ਬਾਈ 11 ਤੇ ਗੱਲ ਕਰਕੇ ਹੁਣ
ਹਟ ਜਾ ਯਾਰ, 11 ਤੋਂ ਕਹੀ ਗਾਹਕ ਭਰਾਵਾ ਹੈ ਨਹੀਂ ਤੁਹਾਡੇ ਸਾਹਮਣੇ ਆ, ਮਸਾਂ
ਬਾਈ ਯਾਰ। ਹੁਣ ਫਿਰ ਉਹੀ ਗੱਲ ਯਾਰ, ਤੁਸੀਂ ਉਹ
ਸਾਡੇ ਦਾ
ਨਾ ਫਰਕ ਪਾਓ, ਕੁਛ ਨਹੀਂ
ਗੱਲ ਨਹੀਂ, ਪਤਾ ਕੀ ਹੈ,
ਤੂੰ ਗੱਲ ਸੁਣ ਲੈ, ਜਿਹਦਾ ਬੱਕਰਾ ਦੇਣਾ
ਹੁੰਦਾ ਯਾਰ।
ਬਾਈ ਤੇਰਾ ਹੀਆਂ ਪੈਂਦਾ ਦੇ ਦੇ, ਬਾਈ ਨੇ 10 ਕਰਤਾ, 500 ਨੇ 10.5 ਕਰਦਾ, ਲਿਖਾਈ ਕਰਦਾ, ਤੇਰੀ ਮਰਜ਼ੀ ਦੇਣਾ ਦੇ, ਨਹੀਂ ਤਾਂ ਰਹਿਣ
ਲਿਖਾਈ ਆਪੇ 10.5 ਤਰਦਾ ਮਿਲੂਗਾ ਤੈਨੂੰ ਤੇ ਲਿਖਾਈ ਠੀਕ
ਨਹੀਂ ਨਹੀਂ, ਹੁਣ
ਛੱਡ ਪਰਾਂ।
ਹੈ,
ਲਿਖਾਈ
ਲਿਖਾਈ ਕਿਹਦੀ ਕਰਦੇ ਆ?
ਸਹੀ ਆ।
ਲਿਖਾਈ ਉਹਦੀ ਕਰਦੇ ਹੁਣ ਸਾਰੇ ਪਾਸੇ,
ਲਿਖਾਈ ਤੇਰੀ
ਫੜ ਜਾ
ਮੈਨੂੰ ਹੀ ਨਾ ਤੁਸੀਂ ਮਰੀ ਜਾਓ।
ਕਰਦੇ ਆ 10.5 ਚ ਲਿਖਾਈ ਤੇਰੀ ਦੋਨੇ ਪਾਸੇ।
ਲਿਖਾਈ ਆਪੋ ਆਪਣੀ ਕਰ ਲੋ ਯਾਰ।
ਓ ਯਾਰ ਦਫਾ ਕਰ, ਰਣਜੀਤ ਕਰਾਊਗਾ ਲਿਖਾਈ ਯਾਰ।
ਓ ਯਾਰ
ਚੱਲ ਕੋਈ ਨਹੀਂ, ਬਸ ਉਹ ਕਰਾਊਗਾ ਕਰਾਊਗਾ, ਉਹ ਹੋ ਗਿਆ 10.5 ਦਾ
ਹਾਂ
ਚੱਲ ਯਾਰ ਗਿਣ
ਕਰਾਊਗਾ,
ਚੱਲ ਖੋਲ
ਪੈਸੇ,
ਕਰਾਊਗਾ ਉਹ ਯਾਰ।
ਯਾਰ, ਆ ਜਾਓ, ਖੋਲੋ ਯਾਰ।
ਗਿਣ ਪੈਸੇ ਯਾਰ, ਸਾਡੇ ਦਾ ਕਰਾ ਗਿਣਾ ਤੇ ਲਿਖਾਈ ਆਪੇ ਕਰਾਊਗਾ।
ਹੋ ਗਿਆ ਹੋ ਗਿਆ, ਆ ਜਾ, ਕਰਾਊਗਾ ਉਹ। ਲਿਖਾਈ ਉਹਦੀ ਆ।
10.5 ਤੁਹਾਨੂੰ ਤਰਦਾ ਮਿਲੂਗਾ, ਲਿਖਾਈ ਉਹ ਆਪੇ ਕਰਾਊਗਾ।
ਯਾਰ ਆ ਗਿਣ ਬਈ ਓਏ।
ਲੈ ਵੀ, ਪੈਸੇ ਗਿਣ ਲੈ।
ਜਿਹੜਾ ਮਸਲਾ
ਹਾਂ ਬਸ ਸਹੀ ਆ, 10.5 ਤੁਹਾਨੂੰ ਤਰਦਾ ਮਿਲ ਜੂਗਾ।
ਲਿਖਾਈ ਪਿੱਛੇ ਨਾ ਭੱਜੋ ਹੁਣ।
ਹਾਂ ਪੈਸੇ ਗਿਣਾ ਦੇ ਯਾਰ ਰਣਜੀਤ। ਲੈ ਵੀ ਰਣਜੀਤ ਨੂੰ ਦਵਾਤਾ ਬੱਕਰਾ ਮੁਕਤਸਰ ਵਾਲੇ ਮੁੰਡਿਆਂ ਤੋਂ।
ਬਸ ਕੋਈ ਨਹੀਂ, ਸ਼ਾਮ ਨੂੰ ਵੇਖ।
ਪਰਵਿੰਦਰ ਝੋਟੇ ਨੇ ਕਰਾਇਆ ਸੌਦਾ।
ਜਾ ਭੈਣ ਦੇ।
ਬਸ ਸੈੱਟ ਆ ਕੰਮ ਸਾਰਾ ਕੁਝ।
ਡੂੰਘੇ ਵਾਲੇ ਬਾਈ ਬੈਠਾ।
ਨਹੀਂ ਨਹੀਂ,
ਆ ਇਹ ਗੱਲ ਕਰਦੇ ਆ।
ਝੋਟਾ ਕਹਿਤਾ।
ਅੱਛਾ ਰਣਜੀਤ, ਦੂਜਾ ਵੀ ਵੇਖ ਲੈ ਚੱਲਦਾ ਦਾ ਏ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਕਰ ਵੇਲੇ ਯਾਰ।
10.5 ਹੋ ਗਿਆ, ਠੀਕ ਹੈ।
ਠੀਕ ਆ ਬਾਈ,
ਮੈਂ ਛੋਟ ਕਰਾ ਦੇਣਾ। ਦੂਜਾ ਯਾਰ ਕੀ ਠੰਡਾ ਆ ਬੜਾ ਹੈਗਾ।
ਆ ਲੈ, ਉਹ ਠੰਡੇ ਨੂੰ ਤੂੰ ਕਿਹੜਾ ਵਿਆਹ ਕਰਨਾ ਇਹਦਾ?
4
ਕਿੰਨੇ ਦਾ?
20-21 ਹਜ਼ਾਰ ਦਾ ਲੈ ਆ। ਤਾਂ ਵੇਖ ਲੈ ਆਪਦੇ ਹਿਸਾਬ ਨਾਲ ਲਾ ਦੇ ਪੈਸੇ ਵੀਰੇ, ਇਹਦਾ ਆਪਾਂ ਨੂੰ ਵੀ ਪਤਾ ਉਹਦੇ ਨਾਲੋਂ ਘੱਟ ਆ ਕਿ ਨਹੀਂ ਬਈ?
10 ਤੇ 10.5।
ਖੁਸ਼ ਆ ਬਾਈ?
ਨਹੀਂ ਢਿੱਲਾ ਨਹੀਂ, ਕੋਈ ਨਹੀਂ, ਦੇ ਦਾਂਗੇ ਤੈਨੂੰ।
10.5 ਦੀ ਗੱਲ ਹੋਈ ਨਾ ਤੈਨੂੰ, ਤੇ ਛੋੜ ਕਰਦੇ ਭਾਵੇਂ 20 ਰੁਪਏ ਕਰ ਦੇ।
ਹਾਂ, ਭਾਵੇਂ 10 ਕਰ ਦੇ। ਲੈ ਵੀ ਬੱਕਰਾ ਤੁਹਾਨੂੰ ਵਿਖਾ ਦਿੰਨੇ ਆ। ਰਣਜੀਤ ਕੋਠੇ ਗੁਰੂ ਕਿਆਂ ਵਾਲੇ ਨੂੰ ਬੱਕਰਾ ਦਵਾਇਆ।
ਉਹ ਲੈ ਲੈ ਛੋੜ ਵੀ ਤੋਂ।
ਆਹ ਬੱਕਰਾ ਦੋਸਤੋ ਖਾਰਾ ਬੱਕਰਾ ਮੰਡੀ ਤੇ।
6000 ਰੁਪਿਆ ਲਾਇਆ।
ਠੀਕ ਆ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਖਾਰਾ ਬੱਕਰਾ ਮੰਡੀ ਤੇ, ਹਰ ਐਤਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ।
ਇਹਦੀ ਲਿਖਾਈ ਕਿਹਦੀ ਹੈ ਪਰਮਿੰਦਰ?